ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ, ਵਾਲੀਏ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਔਰ ਜੋ ਆਪਾਂ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸ੍ਰੀ ਚੰਡੀ ਖੰਡਨ ਦੁਸ਼ਟ ਭੁਜ ਦੰਡਨ ਬਰਬੰਡ, ਜਗ ਮੰਡਨ ਪਦ ਬੰਦਨਾ, ਜਾ ਕੋ ਤੇਜ ਪ੍ਰਚੰਡ। ਸ੍ਰੀ ਚੰਡੀ ਖੰਡਨ ਦੁਸ਼ਟ ਭੁਜ ਦੰਡਨ ਬਰਬੰਡ, ਜਗ ਮੰਡਨ ਪਦ ਬੰਦਨਾ, ਜਾ ਕੋ ਤੇਜ ਪ੍ਰਚੰਡ। ਕਵੀ ਸੰਤੋਖ ਸਿੰਘ ਜੀ ਚੂੜਾਮਣੀ, ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਭਾਈ ਸ੍ਰੀ ਚੰਡੀ ਖੰਡਨ ਦੁਸ਼ਟ ਭੁਜ ਦੰਡਨ ਬਰਬੰਡ, ਮਜ਼ਬੂਤ ਬਾਹਾਂ ਵਾਲੀ, ਦੁਸ਼ਟਾਂ ਦਾ ਨਾਸ ਕਰਨ ਵਾਲੀ, ਇਹਦਾ ਤੇਜ ਝੱਲਿਆ ਨਹੀਂ ਜਾਂਦਾ। ਵੀਰ ਰਸ ਦੀ ਦੇਵੀ ਸਰਸਵਤੀ ਅਥਵਾ ਵਿੱਦਿਆ ਦੀ ਦੇਵੀ ਜੋ ਵਰਾਂ ਦੇ ਦੇਣ ਵਾਲੀ ਹੈ, ਜੋ ਸਾਰੇ ਜਗਤ ਨੂੰ ਸਵਾਰਨ ਵਾਲੀ ਦੇ ਚਰਨਾਂ ਵਿੱਚ ਮੈਂ ਨਮਸਕਾਰ ਕਰਦਾ ਹੋਇਆ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਅਗਲਾ ਪਾਵਨ ਇਤਿਹਾਸ ਮੈਂ ਕਥਨ ਕਰ ਰਿਹਾ ਹਾਂ।
ਕਹਿੰਦੇ ਕਹਿ ਬਾਲਾ ਸ੍ਰੀ ਅੰਗਦ ਗੁਰ ਜੀ, ਸੁਣੋ ਕਥਾ ਨਾਸਕ ਤ੍ਰੈ ਜੁਰ ਕੀ। ਬਹੁਰੋ ਰਿਤ ਪਾਵਸ ਸੁਭ ਆਈ, ਗਗਨ ਵਿੱਚ ਬਾਦਰ ਦ੍ਰਿਸ਼ਟਾਈ। ਕਹਿੰਦੇ ਅੱਗੇ ਫਿਰ ਬੋਲਿਆ ਬਾਲਾ ਸੰਧੂ, ਕਹਿਣ ਲੱਗਿਆ, ਕਹਿੰਦੇ ਹੇ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਤਿੰਨਾਂ ਤਾਪਾਂ ਦੇ ਨਾਸ ਕਰਨ ਵਾਲੀ ਅਗਲੀ ਕਥਾ ਸੁਣਨਾ ਕਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ। ਕਹਿ ਬਾਲਾ ਸ੍ਰੀ ਅੰਗਦ ਗੁਰੂ ਜੀ, ਸੁਣੋ ਕਥਾ ਨਾਸਕ ਤ੍ਰੈ ਜ਼ੁਰ ਜੀ। ਭਾਈ ਜਿਹੜਾ ਇਹ ਕਥਾ ਨੂੰ ਸੁਣਦਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਕਥਾ ਨੂੰ, ਕਹਿੰਦੇ ਤਿੰਨੇ ਤਾਪ ਕਿਹੜੇ ਆ ਪਤਾ? ਆਦ, ਵਿਆਧ ਤੇ ਅਪਾਦ। ਇਹ ਆਪਾਂ ਅਰਥ ਬਹੁਤ ਵਾਰ ਕੀਤੇ ਆ, ਫਿਰ ਮੈਂ ਦੱਸ ਦੇਵਾਂ। ਅੱਜ ਜਿੰਨੇ ਵੀ ਸਾਨੂੰ ਦੁੱਖ, ਝਗੜੇ, ਕੁਦਰਤੀ ਆਫਤਾਂ ਵਿਆਪਦੀਆਂ ਨੇ, ਇਹਨਾਂ ਨੂੰ ਤਿੰਨ ਤਾਪਾਂ 'ਚ ਵੰਡਿਆ ਜਾਂਦਾ: ਆਦ, ਵਿਆਧ, ਅਪਾਦ। ਭਾਵ ਕਿ ਸਰੀਰਕ ਦੁੱਖ, ਕੋਈ ਬੁਖਾਰ ਆਦਿਕ ਚੜ੍ਹ ਜਾਣਾ, ਘਰ ਦੇ ਵਿੱਚ ਕਲੇਸ਼ ਹੋ ਗਿਆ, ਕੋਈ ਮਾਨਸਿਕ ਦੁੱਖ ਹੋ ਗਿਆ, ਜਾਂ ਕੋਈ ਕੁਦਰਤੀਆਂ ਆਫਤਾਂ, ਮੀਂਹ ਹਨੇਰੀ ਚਾਹੇ ਇੱਦਾਂ ਦੇ ਕੋਈ ਆ ਜਾਣ, ਕੁਦਰਤੀ ਆਫਤ ਆ ਜਾਣੀ ਅਤੇ ਦੁੱਖ ਆ ਜਾਣਾ, ਇਹ ਹੈ ਆਦ, ਵਿਆਧ ਅਤੇ ਅਪਾਦ। ਤਾਂ ਬਾਲਾ ਜੀ ਕਹਿਣ ਲੱਗਿਆ, ਮਹਾਰਾਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੀ ਇਹ ਕਥਾ ਨਾ, ਇਹ ਤਿੰਨੇ ਤਾਪ ਨਾਸ ਕਰਨ ਵਾਲੀ ਹੈ, ਭਾਵ ਕਿ ਸਾਰੇ ਦੁੱਖ ਨਾਸ ਕਰਨ ਵਾਲੀ ਹੈ। ਅਤੇ ਇਹ ਹੁਣ ਕਥਾ ਕਹਿੰਦੇ ਅੱਗੋਂ ਸੁਣੋ, ਕੀ ਕਹਿਣ ਲੱਗੇ? ਬਹੁਰੋ ਰਿਤ ਪਾਵਸ ਸੁਭ ਆਈ। ਕਹਿੰਦੇ ਫਿਰ ਸਮਾਂ ਲੰਘਿਆ ਗਰਮੀ ਦਾ ਅਤੇ ਬਰਸਾਤ ਦੀ ਸੋਹਣੀ ਰੁੱਤ ਆ ਗਈ, ਜਿਹੜਾ ਹੁਣ ਸਮਾਂ ਆ ਗਿਆ ਆ, ਹੁਣ ਮਹੀਨੇ ਜਿਹੜੇ ਬਰਸਾਤ ਦੇ ਆ ਗਏ ਨਾ, ਮੌਨਸੂਨ ਆ ਗਈ ਹੈ। ਕਹਿੰਦੇ ਆਹ ਮਹੀਨਾ ਸੀ, ਬਹੁਰੂ ਰਿਤ ਪਾਵਸ ਸੁਭ ਆਈ, ਗਗਨ ਵਿੱਚ ਬਾਦਰ ਦ੍ਰਿਸ਼ਟਾਈ। ਕਹਿੰਦੇ ਫਿਰ ਬਰਾ ਬਰਸਾਤ ਆਈ, ਸੋਹਣੀ ਰੁੱਤ ਆ ਗਈ, ਗਗਨ ਮੰਡਲ ਵਿੱਚ ਬੱਦਲ ਦਿਸਣ ਲੱਗ ਪਏ, ਜਗਤ ਦੇ ਪੂਰਬਲੇ ਭਾਗ ਜਾਗ ਪਏ ਸਨ। ਜਿਵੇਂ ਮਹਾਂਪੁਰਖ ਸੁੱਖਾਂ ਦੀ ਪੂੰਜੀ ਲੈ ਕੇ ਇਸ ਧਰਤੀ 'ਤੇ ਜਨਮ ਲੈਂਦੇ ਨੇ, ਇਸੇ ਤਰ੍ਹਾਂ ਕਾਲੇ ਬੱਦਲਾਂ ਦੀ ਘਟਾ ਕਹਿੰਦੇ ਚੜ੍ਹ ਕੇ ਆਈ ਸੀ ਅਤੇ ਉਹਦੇ ਚੜ੍ਹਨ 'ਤੇ ਮਾਨੋ ਜਿਵੇਂ ਆਕਾਸ਼ੀ ਬਿਜਲੀ ਤਾੜੀਆਂ ਮਾਰ ਰਹੀ ਹੋਵੇ, ਖੁਸ਼ੀ ਮਨਾ ਰਹੀ ਹੋਵੇ ਜਿਵੇਂ।
ਜੇ ਇੰਦਰ ਧਨੁਸ਼ ਹੈ ਤਾਂ ਉਹ ਜਿਵੇਂ ਕਹਿੰਦੇ ਕਾਲਕਾ ਦੇ ਟੇਢੇ ਭਰਵੱਟੇ ਜਾਪ ਰਹੇ ਸਨ। ਬਿਜਲੀ ਦੀ ਜ਼ੋਰ-ਜ਼ੋਰ ਦੀ ਕੜਕਣੀ ਆਵਾਜ਼ ਉਸ ਦੀਆਂ ਕਿਲਕਾਰੀਆਂ ਦੇ ਸਮਾਨ ਸੀ, ਜਿਸ ਕਾਰਨ ਕਾਲੇ ਨਾਗ ਵਾਂਗ ਦੈਂਤ ਵੀ ਡਰ ਦੇ ਮਾਰੇ ਦਹਿਲ ਰਹੇ ਸਨ। ਉਸ ਬੱਦਲ ਦੇ ਗਰਜਨ ਦੀ ਆਵਾਜ਼ ਕਹਿੰਦੇ ਬੜੀ ਸੋਹਣੀ ਲੱਗ ਰਹੀ ਸੀ, ਜੋ ਦੇਵਤਿਆਂ ਅਤੇ ਮੋਰਾਂ ਵਿੱਚ ਖੁਸ਼ੀ ਉਤਪੰਨ ਕਰ ਰਹੀ ਸੀ। ਬਿਜਲੀ ਜੋ ਚਲਾਇਮਾਨ ਲਿਸ਼ਕਾ ਮਾਰਦੀ ਸੀ, ਮਾਨੋ ਉਹ ਦੁਰਗਾ ਦੇ ਹੱਥ ਵਿੱਚ ਫੜਿਆ ਕਿਰਪਾਨਾਂ ਆਦਿਕ ਸ਼ਸਤਰਾਂ ਨੂੰ ਨਚਾ ਰਹੀ ਹੋਵੇ। ਦੰਤ ਪੰਕਤੀ ਸੁਬਤ ਬਲਾਕਾ, ਸ਼ਿਆਮ ਸਰੂਪ ਬਣਿਓ ਅਸਤਾਕਾ। ਮਿਲ ਦਾਦਰ ਬਹੁ ਸ਼ਬਦ ਪੁਕਾਰਾ, ਮਨੋ ਪੜਤ ਬਾਲਕ ਚਟਸਾਰਾ। ਕਹਿੰਦੇ ਕਾਲੀ ਘਟਾ ਵਿੱਚ ਉੱਡਦੇ ਬਗਲਿਆਂ ਦੀ ਡਾਰ, ਦੰਤ ਪੰਕਤੀ ਸੁਬਤ ਬਲਾਕਾ, ਬਗਲਿਆਂ ਦੀ ਡਾਰ ਚਮਕਦੇ ਹੋਏ ਦੰਦਾਂ ਦੀ ਕਤਾਰ ਦੇ ਸਮਾਨ ਸੋਭਦੀ ਸੀ। ਇਉਂ ਉਸ ਘਟਾ ਦਾ ਸਰੂਪ ਕਾਲਾ ਬਣਿਆ ਹੋਇਆ ਸੀ, ਜਿਵੇਂ ਡੱਡੂ ਮਿਲ ਕੇ ਉੱਚੀ ਉੱਚੀ ਆਵਾਜ਼ ਵਿੱਚ ਇਉਂ ਬੋਲ ਰਹੇ ਸਨ, ਜਿਵੇਂ ਪਾਠਸ਼ਾਲਾ ਵਿੱਚ ਬੱਚੇ ਪਾਠ ਪੜ੍ਹ ਕੇ ਜ਼ਬਾਨੀ ਯਾਦ ਕਰ ਰਹੇ ਹੋਣ। ਮੀਂਹਾਂ ਕਾਰਨ ਜੂਹ ਅਤੇ ਜਵਾਸ ਆਦਿ ਘਾਹ ਜਿਹੜੇ ਜੜ੍ਹੋਂ ਹੀ ਸੜ ਗਏ ਸਨ ਪਹਿਲਾਂ, ਅੱਤ ਦੀ ਗਰਮੀ ਕਾਰਨ ਕਹਿੰਦੇ ਹਰੇ ਭਰੇ ਹੋ ਗਏ। ਛੋਟੇ ਛੋਟੇ ਨਾਲੇ ਨਦੀਆਂ ਨਾਲ ਮਿਲ ਕੇ ਉਸ ਵੇਲੇ ਸਾਗਰ ਦਾ ਰੂਪ ਧਾਰਨ ਕਰ ਗਏ। ਬਾਰਿਸ਼ ਇੰਨੀ ਹੋਈ ਉਸ ਸਮੇਂ। ਜਿਵੇਂ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਣ ਤੇ ਤੇ ਬਿਨਾਂ, ਬ੍ਰਹਮ ਗਿਆਨ ਦੀ ਪ੍ਰਾਪਤੀ ਹੋਣ ਤੋਂ ਬਿਨਾਂ ਕਸ਼ਟਾਂ ਤੋਂ ਮੁਕਤੀ ਦੇ ਇੱਛਕ ਬ੍ਰਹਮ ਦਾ ਰੂਪ ਹੋ ਜਾਂਦੇ ਨੇ। ਬ੍ਰਹਮ ਗਿਆਨ ਪੈ ਜੈਸੇ ਮੁਮੁਖੂ, ਬ੍ਰਹਮ ਰੂਪ ਹੋਵਤ ਬਿਨ ਦੋਖੂ। ਤਜ ਮਰਿਆਦ ਉਚਰੇ ਲਗ ਤਾਲਾ, ਜਿਉ ਸ੍ਰੀ ਮਧ ਤੇ ਨੀਚ ਕੁਚਾਲਾ। ਕਹਿੰਦੇ ਭਾਈ ਜਿਵੇਂ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਣ ਤੇ ਬਿਨਾਂ ਕਸ਼ਟਾਂ ਤੋਂ ਹੀ ਮੁਕਤੀ ਦੇ ਇੱਛਕ ਉਸ ਦਾਤੇ ਦਾ ਸਰੂਪ ਹੀ ਹੋ ਜਾਂਦੇ ਨੇ, ਉਸ ਬ੍ਰਹਮ ਦਾ ਸਰੂਪ ਹੋ ਜਾਂਦੇ ਨੇ। ਇਸੇ ਤਰ੍ਹਾਂ ਨਿੱਕੇ ਨਿੱਕੇ ਤਲਾਬ ਹੱਦਾਂ ਬੰਨੇ ਤੋੜ ਕੇ ਉਛਲੇ, ਜਿਸ ਪ੍ਰਕਾਰ ਨੀਚ ਮਨੁੱਖ ਮਾਇਆ ਦੇ ਹੰਕਾਰ ਵਿੱਚ ਉਛਾਲੇ ਖਾ ਰਿਹਾ ਹੈ ਅਤੇ ਵੱਧ ਚੱਲਣ ਦੀ ਰਾਹ ਪੈ ਜਾਂਦਾ। ਕਹਿੰਦੇ ਭਾਵ ਕਿ ਉਹ ਨਦੀਆਂ ਨਾਲੇ ਛੋਟੇ ਛੋਟੇ ਜਿਹੜੇ ਸਨ, ਬਾਰਿਸ਼ ਹੋਣ ਦੇ ਨਾਲ ਭਰ ਕੇ ਇੱਕ ਤਰ੍ਹਾਂ ਦਾ ਰੂਪ ਧਾਰਨ ਕਰ ਗਏ। ਜਿਹੜੀ ਧੂੜ ਕਦੇ ਉੱਡਦੀ ਹੁੰਦੀ ਸੀ, ਉਹ ਸਾਰੀ ਧੂੜ ਜਿਹੜੀ ਸੀ ਇਉਂ ਛੁਪ ਗਈ ਜਿਸ ਤਰ੍ਹਾਂ ਸੱਚੇ ਗੁਰੂ ਦੇ ਮਿਲ ਜਾਣ ਦੇ ਨਾਲ ਖੋਟੀ ਮੱਤ ਨਾਸ ਹੋ ਜਾਂਦੀ ਹੈ। ਜਿਉ ਲੀਲਾ ਕੀਨੀ ਰੁੱਤ ਬਰਖਾ, ਤਿਉ ਮੈਂ ਕਹੂੰ ਸੁਣੋ ਸੋ ਹਰਖਾ। ਏਕ ਦਿਵਸ ਕਾਲੂ ਲੈ ਅੰਕਾ, ਕਰ ਦੁਲਾਰ ਪਿਖ ਬਦਨ ਮਿਅੰਕਾ।
ਕਹਿੰਦੇ ਭਾਈ ਫਿਰ ਹੋਇਆ ਕੀ? ਕਹਿੰਦੇ ਜਿਸ ਤਰ੍ਹਾਂ ਵਰਖਾ ਦੀ ਰੁੱਤ ਨੇ ਕੌਤਕ ਕੀਤੇ, ਤਿਵੇਂ ਹੀ ਮੈਂ ਦੱਸਦਾ ਹਾਂ। ਹੇ ਸਤਿਗੁਰੂ ਜੀ, ਤੁਸੀਂ ਇਸ ਨੂੰ ਖੁਸ਼ੀ ਨਾਲ ਸੁਣਨਾ ਕਰੋ। ਭਾਈ ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ, ਤੁਸੀਂ ਇਸ ਨੂੰ ਬੜੀ ਖੁਸ਼ੀ ਨਾਲ ਸੁਣਨਾ ਕਰੋ। ਕਹਿੰਦੇ ਏਕ ਦਿਵਸ ਕਾਲੂ ਲੈ ਅੰਕਾ, ਇੱਕ ਦਿਨ ਕਾਲੂ ਜੀ ਨੇ ਆਪਣੇ ਪੁੱਤਰ ਨੂੰ ਗੋਦੀ ਵਿੱਚ ਲੈ ਕੇ ਕਰ ਦੁਲਾਰ ਪਿਖ ਬਦਨ ਮਿਅੰਕਾ, ਤੇ ਉਸ ਨੂੰ ਲਾਡ ਕੀਤਾ। ਇੱਕ ਦਿਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਉਹਨਾਂ ਦੇ ਸਤਿਕਾਰਯੋਗ ਪਿਤਾ ਮਹਿਤਾ ਕਲਿਆਣ ਦਾਸ ਜੀ ਨੇ ਬੁਲਾਇਆ ਤੇ ਬੁਲਾ ਕੇ ਆਪਣੀ ਗੋਦੀ ਵਿੱਚ ਬਿਠਾ ਲਿਆ। ਬਿਠਾ ਕੇ ਉਹਨਾਂ ਨਾਲ ਲਾਡ ਪਿਆਰ ਕਰ ਰਹੇ ਨੇ, ਉਹਦੇ ਮੁੱਖ ਰੂਪੀ ਚੰਦਰਮਾ ਵੱਲ ਤੱਕ ਰਹੇ ਨੇ। ਬਚਨ ਕਹਿਤ ਸੁਤ ਤੂੰ ਪਾ ਸਿਆਣਾ, ਅਬ ਨਾ ਕਰਤ ਗੂ ਸੰਗ ਬਨ ਜਾਣਾ। ਕਹਿੰਦੇ ਪੁੱਤਰ, ਹੁਣ ਤੁਸੀਂ ਸਿਆਣੇ ਹੋ ਗਏ ਹੋ, ਸਿਆਣੇ ਹੋ ਗਏ ਹੋ ਤੇ ਗਊਆਂ ਮੱਝਾਂ ਨਾਲ ਵਣ 'ਚ ਨਾ ਜਾਇਆ ਕਰੋ। ਹੁਣ ਤੁਸੀਂ ਮੱਝਾਂ ਚਾਰਨ ਨਹੀਂ ਜਾਣਾ। ਆਪਣੇ ਵੱਗ ਵਿੱਚੋਂ ਜੋ ਜਵਾਨ ਹੋ ਗਏ ਹਨ ਉਹ ਦੋ ਬਲਦ ਬੈਲ ਕੱਢ ਲਵੋ। ਹੁਣ ਉਭੇ ਬਿਰਖ ਵਿੱਚ ਔਸ਼ਕ ਮਾਹੀ, ਲਿਹੋ ਨਿਕਾਸ ਤਰਨ ਜੋ ਆਹੀ। ਜਿਹੜੇ ਬਲਦ ਜਵਾਨ ਹੋ ਗਏ ਆ ਨਾ ਜਿਹੜੇ, ਉਹਨਾਂ ਦੋ ਬਲਦਾਂ ਦੀ ਜੋੜੀ ਨੂੰ ਕੱਢੋ। ਤੇ ਕਰਨਾ ਕੀ ਹੈ? ਕਹਿੰਦੇ ਲਾਗਲ ਸੰਗ ਬੌਰ ਕਰ ਕਾਮਾ, ਬੀਜ ਸੋ ਲਿਹੋ ਸਵਾ ਮਣ ਧਾਮਾ। ਹੁਣ ਖੇਤੀ ਕਰਾਉਣੀ ਹੈ। ਸਤਿਗੁਰੂ ਜੀ ਨੇ ਮੱਝਾਂ ਚਾਰ ਲਈਆਂ, ਗਊਆਂ ਚਾਰ ਲਈਆਂ, ਹੁਣ ਕਰਾਉਣੀ ਆ ਖੇਤੀ। ਕਹਿਣ ਲੱਗੇ ਵੀ ਫਿਰ ਤੂੰ ਐਂ ਕਰ, ਨੌਕਰ ਨੂੰ ਨਾਲ ਲੈ ਲਾ, ਹਲ ਲੈ ਨਾਲ ਘਰੋਂ ਸਵਾ ਮਣ ਬੀਜ ਲੈ ਲਓ ਔਰ ਜਾ ਕੇ ਨਿਵੇਕਲਾ ਜਿਹਾ ਖੇਤ ਬੀਜ ਲਓ ਤੇ ਫਿਰ ਪਾਣੀ ਨਾਲ ਉਹਦੀ ਪ੍ਰਤਪਾਲਨਾ ਕਰਨਾ ਕਰੋ, ਭਾਵ ਹੁਣ ਖੇਤੀ ਕਰਿਆ ਕਰੋ। ਸਿਆਣੇ ਹੋ ਗਏ, ਹੁਣ ਤੁਸੀਂ ਮੱਝਾਂ ਗਊਆਂ ਨਹੀਂ ਚਾਰਨੀਆਂ, ਹੁਣ ਤੁਸੀਂ ਇਹ ਧੰਦਾ ਜਿਹੜਾ ਖੇਤੀ ਦਾ ਇਹ ਕਰਨਾ ਕਰੋ। ਹਿਰਨਾਂ ਤੇ ਪਸ਼ੂਆਂ ਤੋਂ ਉਹਦੀ ਰਾਖੀ ਵੀ ਰੱਖਣੀ ਹੈ। ਬਾਹਰਲੇ ਜਿਹੜੇ ਪਸ਼ੂ ਹੈ, ਬਾਹਰਲੇ ਜਿਹੜੇ ਪਸ਼ੂ ਡੰਗਰ ਆਦਿਕ ਉਜਾੜਾ ਕਰਨ ਵਾਲੇ ਹੈ। ਮਿਰਗ ਪਸ਼ੂਆਂ ਕੇ ਹੋਏ ਰਖਵਾਰੇ, ਕ੍ਰਿਖ ਪਕਾਏ ਕੀਜੇ ਖਲਵਾਰੇ। ਜੇ ਅੰਨ ਅੰਨ ਹੋ ਬਹੁ ਇਕ ਬਾਰੀ, ਰੱਖ ਦੇਵੋ ਕਾਮੇ ਦੋਏ ਚਾਰੀ। ਹਿਰਨ ਆਦਿਕ ਜਿਹੜੇ ਬਾਹਰਲੇ ਜੰਗਲੀ ਜਾਨਵਰ ਹੈ, ਉਹਨਾਂ ਪਸ਼ੂਆਂ ਤੋਂ ਰਾਖੀ ਰੱਖਣ ਤੇ ਫਸਲ ਪਕਾ ਕੇ ਫਿਰ ਖਲਿਆਣ ਲਾ ਲੈਣੇ। ਖਲਿਆਣ ਪਤਾ, ਜਿਵੇਂ ਆਪਾਂ ਪਿਛਲੇ ਸਮਿਆਂ 'ਚ ਆਪਾਂ ਕਣਕਾਂ ਦੀਆਂ ਮੰਡਲੀਆਂ ਲਾਉਂਦੇ ਹੁੰਦੇ ਸਾਂ, ਜਾਂ ਇੱਕ ਥਾਂ 'ਤੇ ਜੋੜ ਲੈਣੀਆਂ, ਦੂਜੀਆਂ ਮਸ਼ੀਨਾਂ ਲਾਉਣੀਆਂ ਅਤੇ ਮਸ਼ੀਨਾਂ ਨਾਲ ਲਾ ਕੇ ਫਿਰ ਉਹ ਆਪਾਂ ਕਣਕਾਂ ਕੱਢਦੇ ਸੀ। ਉਹਨੂੰ ਖਲਿਆਣ ਕਹਿੰਦੇ, ਇੱਕ ਥਾਂ 'ਤੇ ਜੋੜਨਾ। ਖਲਵਾੜਾ ਵੀ ਕਹਿ ਦਿੰਦੇ ਆ ਮਾਝੇ ਦੇ ਲੋਕ ਉਹਨੂੰ।
ਕਹਿੰਦੇ ਵੀ ਇਸ ਤਰ੍ਹਾਂ ਉਹ ਸਾਰਾ ਜਿਹੜਾ ਖਲਿਆਣ ਲਾ ਲੈਣਾ, ਇੱਕ ਥਾਂ 'ਤੇ ਜੋੜ ਲੈਣੀ ਆ। ਜੇਕਰ ਤੂੰ ਇੱਕ ਵਾਰੀ ਚੋਖਾ ਸਾਰਾ ਬਹੁਤਾ ਸਾਰਾ ਅਨਾਜ ਘਰ ਲੈ ਕੇ ਆਵੇਂ ਤਾਂ ਫਿਰ ਮੈਂ ਤੇਰੀ ਸਹਾਇਤਾ ਲਈ ਦੋ ਚਾਰ ਕਾਮੇ ਨੌਕਰ ਮੈਂ ਤੈਨੂੰ ਹੋਰ ਰੱਖ ਦੇਵਾਂਗਾ। ਇੱਕ ਵਾਰੀ ਤਾਂ ਤੁਸੀਂ ਇਕੱਲੇ ਕਰੋ, ਅਤੇ ਜੇ ਤੁਸੀਂ ਢੰਗ ਨਾਲ ਖੇਤੀ ਕੀਤੀ, ਚੰਗੇ ਦਾਣੇ ਹੋ ਗਏ, ਤਾਂ ਫਿਰ ਅਗਲੀ ਵਾਰੀ ਮੈਂ ਦੋ ਚਾਰ ਜਿਹੜੇ ਨੌਕਰ ਹੈ ਉਹ ਵੀ ਤੁਹਾਡੇ ਨਾਲ ਮੈਂ ਰੱਖ ਦੇਣੇ ਆ। ਜੇਕਰ ਇਸ ਪ੍ਰਕਾਰ ਦੀ ਕੋਸ਼ਿਸ਼ ਜਾਰੀ ਰੱਖ ਲਵੋ ਤਾਂ ਸਾਰਾ ਜਿਹੜਾ ਅੰਨਦਾਣਾ ਘਰ ਵਿੱਚ ਅਤੁੱਟ ਹੋ ਸਕਦਾ ਹੈ। ਸ੍ਰੀ ਗੁਰੂ ਨਾਨਕ ਜੀ ਆਪਣੇ ਸਤਿਕਾਰਯੋਗ ਪਿਤਾ ਦੀ ਗੱਲ, ਜੋ ਕਿ ਮਾਇਆ ਦੀ ਤ੍ਰਿਸ਼ਨਾ ਵਿੱਚ ਲਿਪਟੀ ਹੋਈ ਸੀ, ਸੁਣ ਕੇ ਅੱਗੋਂ ਸਤਿਗੁਰੂ ਬੋਲੇ ਨੇ। ਕੀ ਬੋਲਦੇ ਨੇ? ਕਹਿੰਦੇ ਸੁਣੋ ਪਿਤਾ ਜੀ ਆਇਸ ਜੈਸੀ, ਕਹੋ ਆਪ ਹੋ ਕਰੋ ਤੈਸੀ। ਕਹਿੰਦੇ ਪਿਤਾ ਜੀ ਸੁਣੋ, ਵੇਖੋ ਤੁਹਾਡੀ ਆਗਿਆ ਸਿਰ ਮੱਥੇ ਹੈ, ਔਰ ਜਿਵੇਂ ਜਿਵੇਂ ਤੁਹਾਡੀ ਆਗਿਆ ਹੋਵੇਗੀ ਮੈਂ ਉਸੇ ਤਰ੍ਹਾਂ ਕਰਾਂਗਾ। ਤਾਂ ਕਾਲੂ ਜੀ ਨੇ ਬੀਜ ਤਲਵਾ ਦਿੱਤਾ ਅਤੇ ਇੱਕ ਕੰਮ ਪੁੱਤਰ ਦੇ ਨਾਲ ਰਲਾ ਦਿੱਤਾ। ਕਾਮੇ ਨੂੰ ਇੱਕ ਨੌਕਰ ਨੂੰ ਭੇਜ ਦਿੱਤਾ ਅਤੇ ਨਾਲ ਬੀਜ ਦੇ ਦਿੱਤਾ, ਬਲਦ ਦੇ ਦਿੱਤੇ। ਹਲ ਅਤੇ ਬੀਜ ਦੋਵੇਂ ਲੈ ਕੇ ਉਹ ਭੋਏ ਵਾਹੁਣ ਲਈ, ਖੇਤੀ ਵਾਹੁਣ ਲਈ, ਬੀਜਣ ਦੇ ਲਈ ਚੱਲ ਪਏ ਨੇ। ਕਿਤੇ ਕਿਤੇ ਦੂਰ ਸਿਆੜ ਕੱਢਿਆ, ਜੋ ਬੀਜ ਪਿਤਾ ਨੇ ਦਿੱਤਾ ਸੀ ਸਾਰੇ ਦਾ ਸਾਰਾ ਜਿਹੜਾ ਸੀ ਨਾ ਬੀਜ ਸਤਿਗੁਰੂ ਨੇ ਖਿਲਾਰ ਦਿੱਤਾ, ਉੱਥੇ ਖੇਤ ਵਿੱਚ ਖਿਲਾਰਤਾ। ਸ਼ਾਮ ਪੈਣ 'ਤੇ ਆਪਣੇ ਘਰ ਆ ਗਏ। ਕਾਲੂ ਜੀ ਪੁੱਤਰ ਦਾ ਮੁਖ ਵੇਖ ਕੇ ਬਹੁਤ ਪ੍ਰਸੰਨ ਹੋਏ। ਗੁਰੂ ਜੀ ਦੇ ਹੱਥ ਵਿੱਚ ਭਾਰੀ ਬਰਕਤ ਸੀ, ਕਿਸ ਵਿੱਚ ਸ਼ਕਤੀ ਹੈ ਕਿ ਉਸ ਨੂੰ ਦੱਸ ਸਕੇ। ਹੁਣ ਕਿੰਨੀ ਕੁ ਬਰਕਤ ਆ ਸਤਿਗੁਰੂ ਦੇ ਹੱਥਾਂ ਦੇ ਵਿੱਚ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਹੁਣ ਮੇਰੇ ਸਤਿਗੁਰੂ ਦੀ ਵਡਿਆਈ ਹੈ, ਉਹ ਤਾਂ ਆਪ ਪਰਮੇਸ਼ਰ ਨੇ। ਹੁਣ ਉਹਨਾਂ ਦੀ ਉਸ ਬਰਕਤ ਨੂੰ, ਉਸ ਸ਼ਕਤੀ ਨੂੰ ਕੌਣ ਦੱਸ ਸਕਦਾ, ਕਿਹਦੇ ਵਿੱਚ ਦਾ ਇੰਨੀ ਹਸਤੀ ਹੈ ਵੀ ਉਹਨਾਂ ਦੀ ਸ਼ਕਤੀ ਨੂੰ, ਪੂਰਨ ਸ਼ਕਤੀ ਨੂੰ ਕੋਈ ਬਿਆਨ ਕਰ ਸਕੇ। ਭਾਵ ਕਿ ਕਿਸੇ ਵਿੱਚ ਵੀ ਬਿਆਨ ਕਰਨ ਦੀ ਸ਼ਕਤੀ ਨਹੀਂ ਹੈ। ਕਹਿੰਦੇ ਤੀਜੇ ਦਿਨ ਖੇਤ ਵਿੱਚ ਇਉਂ ਹਰਿਆਈ ਹੋ ਗਈ, ਦਿਸਣ ਲੱਗ ਪਈ ਜਿਵੇਂ ਧਰਤੀ ਨੇ ਆਪਣੀ ਪ੍ਰਸੰਨਤਾ ਪ੍ਰਗਟਾਈ ਹੋਵੇ ਵੀ ਅੱਜ ਜਗਤ ਦਾ ਮਾਲਕ, ਜਗਤ ਗੁਰੂ, ਸਾਰੇ ਜਗਤ ਦਾ ਆਧਾਰ ਕਰਨ ਵਾਲਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਤੇ ਮੇਰੇ ਅੰਦਰ ਮੇਰੇ ਹਲ ਚਲਾ ਕੇ ਵਿੱਚ ਬੀਜ ਪਾ ਕੇ ਗਏ ਆ। ਕਹਿੰਦੇ ਇੰਨੀ ਪ੍ਰਸੰਨਤਾ ਧਰਤੀ ਨੂੰ ਵੀ ਹੋਈ ਹੈ। ਤੇ ਤੀਜੇ ਦਿਨ ਕਹਿੰਦੇ ਉਹਦੇ ਚੋਂ ਬੀਜ ਫੁੱਟ ਪਿਆ। ਜਦ ਕਾਲੂ ਜੀ ਨੇ ਜਾ ਕੇ ਫਸਲ ਵੇਖੀ, ਸੰਘਣੀ ਉੱਗੀ ਹੋਈ ਵੇਖ ਕੇ ਕਹਿੰਦੇ ਬਹੁਤ ਖੁਸ਼ ਹੋਏ, ਬੜੇ ਪ੍ਰਸੰਨ ਹੋਏ। ਵੇਖ ਕੇ ਸੋਚਣ ਲੱਗੇ ਵੀ ਮੇਰਾ ਪੁੱਤਰ ਵੱਡਾ ਖੇਤੀ ਕਰਨ ਵਾਲਾ ਹੋਵੇਗਾ, ਭਾਵ ਕਿ ਖੇਤੀ ਦਾ ਪੂਰਾ ਮਾਹਰ ਹੋਵੇਗਾ। ਮੈਂ ਇਹਦੇ ਲਈ ਇੱਕ ਵੱਖਰਾ ਪਿੰਡ ਵਸਾ ਦਿਆਂਗਾ, ਇਹ ਅਨੇਕਾਂ ਢੰਗਾਂ ਨਾਲ ਧਨ ਕਮਾਵੇਗਾ। ਉਹ ਕਾਲੂ ਜੀ ਆਪਣੇ ਮਨ ਵਿੱਚ ਇਉਂ ਵਿਚਾਰ ਕਰ ਰਹੇ ਸਨ। ਸਤਿਗੁਰੂ ਨਾਨਕ ਦੇਵ ਜੀ ਨੇ ਮਨ ਵਿੱਚ ਸੋਚਿਆ ਕਿ ਪਿਤਾ ਜੀ ਨੂੰ ਦਿਨ ਪ੍ਰਤੀ ਦਿਨ ਆਹ ਧਨ ਦੀ ਭਾਰੀ ਜਿਹੜੀ ਤ੍ਰਿਸ਼ਨਾ ਇਹਨਾਂ ਦੀ ਵੱਧਦੀ ਜਾ ਰਹੀ ਹੈ, ਇਹਨਾਂ ਨੂੰ ਹਰ ਸਮੇਂ ਧਨ ਨਾਲ ਲਗਾਓ ਹੈ, ਰੋਜ਼ਾਨਾ ਦਿਨੋ ਦਿਨ ਤ੍ਰਿਸ਼ਨਾ ਵੱਧਦੀ ਜਾਂਦੀ ਹੈ। ਇਸ ਲਈ ਹੁਣੇ ਹੀ ਨਿਬੇੜਾ ਕਰ ਲੈਣਾ ਬਣਦਾ ਹੈ, ਤਾਂ ਜੋ ਧਨ ਕਮਾਉਣ ਦਾ ਝਮੇਲਾ ਹੀ ਖਤਮ ਹੋ ਜਾਵੇ, ਝਮੇਲਾ ਹੀ ਮੁਕਾ ਦਈਏ। ਫਿਰ ਸਤਿਗੁਰੂ ਜੀ ਖੇਤ ਦੀ ਰਖਵਾਲੀ ਲਈ ਜਦ ਬੈਠ ਜਾਂਦੇ ਨੇ, ਸਾਰੇ ਪਸ਼ੂ ਚਰਦੇ ਰਹਿੰਦੇ, ਪਰ ਉਹ ਕਿਸੇ ਨੂੰ ਵੀ ਵਰਜਦੇ ਨਹੀਂ। ਸਾਰੇ ਜੋ ਵੀ ਗਊਆਂ, ਘੋੜੇ, ਗਧੇ, ਹਿਰਨ ਆਦਿਕ ਜੋ ਵੀ ਆਉਂਦਾ, ਉਹ ਸਾਰੇ ਸਮੂਹ ਖੇਤ ਵਿੱਚ ਵੜ ਜਾਂਦੇ ਆ, ਆ ਕੇ ਚਰਦੇ ਰਹਿੰਦੇ ਨੇ। ਅਤੇ ਮੇਰੇ ਸਤਿਗੁਰੂ ਆਪ ਆਨੰਦ ਦੇ ਨਾਲ ਬੈਠੇ ਉਸ ਪਰਮਾਤਮਾ ਦੀ ਬੰਦਗੀ ਸਿਮਰਨ ਵਿੱਚ ਜੁੜੇ ਰਹਿੰਦੇ ਆ। ਉਹਨਾਂ ਪਸ਼ੂਆਂ ਨੇ ਇੱਕ ਦੋ ਦਿਨਾਂ ਦੇ ਅੰਦਰ ਸਾਰੀ ਦੀ ਸਾਰੀ ਜਿਹੜੀ ਫਸਲ ਸੀ ਚਰ ਲਈ। ਜਿੱਥੇ ਏਡੀ ਸੰਘਣੀ ਫਸਲ ਸੀ, ਉੱਥੇ ਹੁਣ ਇੱਕ ਬੂਟਾ ਵੀ ਨਹੀਂ ਰਿਹਾ, ਇੱਕ ਬੂਟਾ ਵੀ ਦਿਸਣ ਨੂੰ ਨਹੀਂ ਮਿਲ ਰਿਹਾ, ਸਾਰੀ ਫਸਲ ਚਰ ਦਿੱਤੀ ਗਈ। ਕਾਲੂ ਜੀ ਖੇਤ ਵੇਖਣ ਲਈ ਗਏ ਤਾਂ ਬੇਦੀ ਕੁਲ ਦੇ ਨਿਸ਼ਾਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਲ ਬੈਠ ਗਏ। ਫਸਲ ਦੇ ਵਿੱਚ ਪਸ਼ੂਆਂ ਦੇ ਵੱਗ ਫਿਰ ਰਹੇ ਸਨ ਅਤੇ ਆਨੰਦ ਮੂਲ ਆਨੰਦ ਦੇ ਘਰ ਸ੍ਰੀ ਗੁਰੂ ਜੀ ਕਿਸੇ ਨੂੰ ਵੀ ਨਹੀਂ ਸਨ ਵਰਜ ਰਹੇ, ਕਿਸੇ ਡੰਗਰ ਨੂੰ, ਕਿਸੇ ਪਸ਼ੂ ਨੂੰ ਰੋਕ ਨਹੀਂ ਰਹੇ ਸਨ। ਇਹ ਹਾਲਤ ਵੇਖ ਕੇ ਕਾਲੂ ਉਹਨਾਂ ਨੂੰ ਗੁੱਸਾ ਆਇਆ ਅਤੇ ਮੂੰਹੋਂ ਬਹੁਤ ਮੰਦੇ ਬੋਲ ਬੋਲਣ ਲੱਗੇ। ਕਹਿਣ ਲੱਗੇ, ਮੈਂ ਤਾਂ ਆਪਣੇ ਘਰ ਦੇ ਮੰਦੇ ਭਾਗ ਵੇਖ ਰਿਹਾ, ਜਿੱਥੇ ਤੇਰੇ ਵਰਗਾ ਘਰ ਵਿੱਚ ਉਜਾੜੂ ਪੁੱਤਰ ਜਨਮਿਆ ਹੈ, ਛੋਟੀ ਉਮਰੋਂ ਹੀ ਤੇਰੀਆਂ ਇਹ ਚਾਲਾਂ ਕਿ ਤੂੰ ਜਿਹੜਾ ਵੀ ਕੰਮ ਕਰਦਾ ਪੁੱਠਾ ਕਰਦਾ, ਇਹ ਤੇਰੀਆਂ ਚਾਲਾਂ ਨੇ ਕਿ ਤੂੰ ਚੀਜ਼ਾਂ ਗਵਾ ਗਵਾ ਕੇ ਘਰ ਹੀ ਖਾਲੀ ਕਰ ਦਿੱਤਾ, ਅਤੇ ਹੁਣ ਤੇਰੀ ਕਮਾਈ ਕਰਨ ਦੀ ਉਮਰ ਹੋਈ ਹੈ ਅਤੇ ਹੁਣ ਤੂੰ ਫਿਰ ਵੀ ਅਜਿਹੀਆਂ ਕਰਤੂਤਾਂ ਕਰਨ ਲੱਗ ਪਿਆ, ਮੇਰੇ ਮਗਰੋਂ ਕਿਹੜੀ ਕਮਾਈ ਕਰਕੇ ਤੂੰ ਖਾਵੇਂਗਾ? ਫਿਕਰ ਹੁੰਦਾ ਨਾ ਮਾਪਿਆਂ ਨੂੰ, ਮੇਰੇ ਵਰਗਾ ਕੋਈ ਪੁੱਤਰ ਨਖੱਟੂ ਜਿਹਾ ਹੋਵੇ, ਕਮਾਵੇ ਨਾ, ਅਤੇ ਮਾਂ ਪਿਓ ਨੂੰ ਫਿਕਰ ਤਾਂ ਹੁੰਦਾ ਵੀ ਭਾਈ ਕੱਲ੍ਹ ਨੂੰ ਅਸੀਂ ਤਾਂ ਅੱਖਾਂ ਮੀਚ ਹੀ ਜਾਣੀਆਂ, ਇਹ ਕਮਾਉਂਦਾ ਨਹੀਂ, ਕਰਦਾ ਕੁਛ ਨਹੀਂ, ਕੱਲ੍ਹ ਨੂੰ ਇਹਦਾ ਗੁਜ਼ਾਰਾ ਕਿਵੇਂ ਹੋਵੇਗਾ? ਹੁਣ ਇੱਥੇ ਤਾਂ ਗੱਲ ਹੈ ਦੁਨਿਆਵੀ ਬੰਦਿਆਂ ਦੀ, ਮੇਰੇ ਵਰਗਿਆਂ ਦੀ, ਪਰ ਜਿੱਥੇ ਸਤਿਗੁਰੂ ਦੀ ਗੱਲ ਹੋ ਰਹੀ, ਉਹ ਤਾਂ ਆਪ ਪਰਮੇਸ਼ਰ ਅਕਾਲ ਪੁਰਖ ਨੇ। ਹੁਣ ਉਹਨਾਂ ਨੂੰ ਕਹਿ ਰਹੇ ਨੇ, ਸਤਿਕਾਰਯੋਗ ਪਿਤਾ ਜੀ ਕਹਿ ਰਹੇ ਨੇ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੀ ਮੇਰੇ ਮਗਰੋਂ ਕੀ ਕਰੇਗਾ? ਹੁਣ ਇਹ ਤੋਂ ਇੰਨਾ ਉਧਾੜਾ ਕਰੀ ਜਾਂਦਾ, ਇੰਨਾ ਘਰ ਦਾ ਨੁਕਸਾਨ ਕਰੀ ਜਾਂਦਾ, ਅਤੇ ਜਦੋਂ ਅਸੀਂ ਇੱਥੋਂ ਅੱਖਾਂ ਮੀਚ ਗਏ, ਫਿਰ ਤੂੰ ਕਿਹੜੀ ਕਮਾਈ ਕਰਕੇ ਖਾਵੇਂਗਾ? ਲੱਗਦਾ ਕਿ ਤੂੰ ਘਰ-ਬਾਰ ਨੂੰ ਤਿਆਗ ਕੇ ਫਕੀਰਾਂ ਨਾਲ ਜਾ ਕੇ ਰਲੇਗਾ, ਕਿਉਂਕਿ ਤੂੰ ਕਰਕੇ ਤਾਂ ਖਾਣਾ ਨਹੀਂ, ਅਤੇ ਫਿਰ ਜਦੋਂ ਕਰਕੇ ਨਾ ਖਾਏਗਾ, ਫਕੀਰਾਂ ਨਾਲ ਜਾ ਕੇ ਰਲੇਗਾ। ਕਾਲੂ ਜੀ ਨੇ ਵੇਖ ਵੇਖ ਕੇ ਕਠੋਰ ਗੱਲਾਂ ਆਖੀਆਂ। ਕਿਉਂ? ਕਿਉਂਕਿ ਉਹਨਾਂ ਨੂੰ ਇੰਨੇ ਇਹਨਾਂ ਭੈੜੀਆਂ ਚਾਲਾਂ ਨੂੰ ਵੇਖ ਵੇਖ ਕੇ ਬਹੁਤ ਗੁੱਸਾ, ਉਹਨਾਂ ਵਾਸਤੇ ਇਹ ਚਾਲਾਂ ਭੈੜੀਆਂ ਸਨ, ਪਰ ਸਤਿਗੁਰੂ ਤਾਂ ਕਿਸੇ ਹੋਰ ਹੀ ਆਨੰਦ ਵਿੱਚ ਸਨ। ਹੁਣ ਦੁਨਿਆਵੀ ਨੇ ਕਾਲੂ ਜੀ ਤਾਂ, ਮਹਿਤਾ ਕਲਿਆਣ ਦਾਸ ਜੀ ਉਹ ਦੁਨਿਆਵੀ ਪੁਰਖ ਨੇ, ਉਹਨਾਂ ਦੀ ਆਪਣੀ ਸੋਚ ਹੈ, ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਆਨੰਦ ਵਿੱਚ ਨੇ। ਪਰ ਉਹਨਾਂ ਨੂੰ ਉਹਨਾਂ ਦੀਆਂ ਇਹ ਜਿਹੜੀਆਂ ਚਾਲਾਂ ਨੇ, ਕਿਉਂਕਿ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤੀ ਕਰਨ ਵਾਲੇ ਤੇ ਸੰਸਾਰੀ ਜਿਹੜੇ ਮਨੁੱਖ ਹੈ ਗੁਰੂ ਪਿਆਰੇ, ਉਹਨਾਂ ਵਿੱਚ ਆਪਸ ਵਿੱਚ ਕਦੇ ਜੋੜ ਨਹੀਂ ਬਣ ਸਕਦਾ। ਭਗਤੀ ਕਰਨ ਵਾਲੇ ਤੇ ਸੰਸਾਰੀ ਮਨੁੱਖਾਂ ਦਾ ਆਪਸ ਵਿੱਚ ਕਦੇ ਵੀ ਵਿੱਚ ਨਹੀਂ ਬੈਠਦਾ ਹੁੰਦਾ। ਹੁਣ ਉਹ ਕਹਿ ਰਹੇ ਨੇ ਵੀ ਵੇਖ ਵੇਖ ਕੇ ਜਦੋਂ ਕਠੋਰ ਗੱਲਾਂ ਆਖੀਆਂ, ਭੈੜੀਆਂ ਚਾਲਾਂ ਨੂੰ ਕਹਿੰਦੇ ਵੇਖ ਵੇਖ ਕੇ ਬਹੁਤ ਗੁੱਸਾ ਆ ਰਿਹਾ ਤੇਰੇ 'ਤੇ ਮੈਨੂੰ। ਤੇ ਫਿਰ ਬੋਲੇ ਵੀ ਤੇਰੇ ਜੰਮਣ ਤੋਂ ਮੈਨੂੰ ਕੀ ਲਾਭ ਹੋਇਆ? ਇਸ ਤੋਂ ਤਾਂ ਚੰਗਾ ਸੀ ਕਿ ਮੈਂ ਐਵੇਂ ਹੀ ਬਿਨਾਂ ਪੁੱਤਰ ਤੋਂ ਹੀ ਰਹਿੰਦਾ। ਇੱਕ ਉਹ ਵੀ ਚੰਗੇ ਪੁੱਤਰ ਹਨ ਜੋ ਬਹੁਤ ਧਨ ਕਮਾਉਂਦੇ ਨੇ, ਤੂੰ ਅਜਿਹਾ ਹੋਇਆ ਕਿ ਧਨ ਵਿਰਥਾ ਗਵਾ ਦਿੱਤਾ। ਤੂੰ ਤਾਂ ਜਿਹੜਾ ਸਮਾਂ ਘਰ ਵਿੱਚ ਧਨ ਸੀ ਉਹ ਵੀ ਗਵਾਉਣਾ ਸ਼ੁਰੂ ਕਰ ਦਿੱਤਾ। ਫਿਰ ਕਾਲੂ ਜੀ ਨਗਰ ਦੇ ਬ੍ਰਾਹਮਣ ਦੇ ਘਰ ਗਏ ਅਤੇ ਮੁੱਖੋਂ ਕਈ ਉਲਾਂਭੇ ਫਿਰ ਦਿੱਤੇ ਬ੍ਰਾਹਮਣ ਨੂੰ, ਉਸ ਪੰਡਤ ਨੂੰ ਜਿਹੜੇ ਨੇ ਕਿਹਾ ਸੀ ਵੀ ਇਹ ਤਾਂ ਬਹੁਤ ਮਹਾਨ ਹੋਣਗੇ, ਚੱਕਰਵਰਤੀ ਰਾਜੇ ਹੋਣਗੇ, ਬੜਾ ਇਹਨਾਂ ਦੇ ਸਿਰ ਦੇ ਉੱਤੇ ਛਤਰ ਝੁੱਲੇਗਾ। ਹੁਣ ਪੰਡਤ ਨੇ ਵੀ ਜੋ ਕਿਹਾ ਉਹ ਤਾਂ ਹੈ ਤਾਂ ਸੱਚ ਸੀ, ਪਰ ਕਾਲੂ ਜੀ ਕੋਲੇ ਸਾ ਅੱਖੜੀਆਂ ਬਿਆਨ ਜਿਨ੍ਹਾਂ ਡਸਾਂਦੋ ਮਾ ਪੀਰੀ, ਭਾਈ ਉਹ ਅੱਖਾਂ ਹੋਰ ਨੇ ਜਿਨ੍ਹਾਂ ਦੇ ਨਾਲ ਮਾਂ ਪੀਰੀ ਮੇਰਾ ਪਿਆਰਾ ਪਰਮਾਤਮਾ ਨਜ਼ਰ ਆਉਂਦਾ। ਹੁਣ ਉਹ ਗਿਆਨ ਦੀਆਂ ਅੱਖਾਂ ਉਹਨਾਂ ਕੋਲ ਉਸ ਸਮੇਂ ਨਹੀਂ ਸਨ, ਤਾਂ ਜਾ ਕੇ ਬ੍ਰਾਹਮਣ ਦੇ ਘਰ ਚਲੇ ਗਏ ਤੇ ਉਲਾਂਭਾ ਦੇਣਾ ਸ਼ੁਰੂ ਕਰ ਦਿੱਤਾ। ਜਾ ਕੇ ਕਹਿੰਦੇ ਵੀ ਕਾਲੂ ਜੀ ਬੋਲੇ ਵੀ ਤੇਰੇ ਸਾਰੇ ਜਿਹੜੇ ਧਰਮ ਗ੍ਰੰਥ ਹੈ, ਆਹ ਵੇਦ ਪੁਰਾਣ ਜਿਹੜੇ ਤੂੰ ਆਹਨਾ ਇਹ ਸਾਰੇ ਝੂਠੇ ਹੈ। ਤੁਸੀਂ ਜੋ ਸਿੱਧਾ ਆਖਦੇ ਹੋ ਵਾਸਤਵ ਵਿੱਚ ਉਹਦਾ ਭਾਵ ਉਲਟਾ ਨਿਕਲਦਾ। ਬ੍ਰਾਹਮਣ ਨੂੰ ਕਹਿੰਦੇ ਪੰਡਤ ਨੂੰ ਵੀ ਜਿਹੜੀ ਗੱਲ ਤੁਸੀਂ ਸਿੱਧੀ ਕਰਦੇ ਹੋ ਨਾ, ਤੇ ਉਹਦਾ ਭਾਵ ਉਲਟਾ ਨਿਕਲਦਾ ਉਲਟਾ।
ਜਾਂ ਫਿਰ ਤੈਥੋਂ ਗ੍ਰੰਥਾਂ ਦੇ ਭਾਵ ਸਹੀ ਵਿਚਾਰੇ ਨਹੀਂ ਜਾਂਦੇ, ਤੇ ਜਾਂ ਫਿਰ ਤੁਸੀਂ ਅਗਲੇ ਨੂੰ ਖੁਸ਼ ਕਰਨ ਲਈ ਝੂਠ ਬੋਲ ਦਿੰਦੇ ਹੋ। ਕਈ ਵਾਰ ਹੁੰਦਾ ਨਾ ਵੀ ਅਗਲੇ ਨੂੰ ਖੁਸ਼ ਕਰਨ ਲਈ ਝੂਠ ਬੋਲ ਦੇਣਾ। ਕਹਿੰਦੇ ਹੋ ਸਕਦਾ ਪੰਡਤ ਨੂੰ ਕਹਿਣ ਲੱਗੇ ਵੀ ਤੂੰ ਮੈਨੂੰ ਖੁਸ਼ ਕਰਨ ਦੇ ਲਈ ਝੂਠ ਬੋਲਿਆ ਹੋਵੇ ਵੀ ਨਾਨਕ ਦੇ ਸਿਰ 'ਤੇ ਛਤਰ ਝੁੱਲੇਗਾ, ਇਹ ਬੜੇ ਮਹਾਨ ਹੋਣਗੇ, ਬੜਾ ਨਾਮ ਕਮਾਉਣਗੇ। ਕਹਿੰਦੇ ਇਹ ਤਾਂ ਘਰ ਦਾ ਸਾਰਾ ਕੁਛ ਹੀ ਗਵਾਈ ਜਾਂਦੇ ਆ, ਇਹਦਾ ਮਤਲਬ ਤੂੰ ਮੈਨੂੰ ਖੁਸ਼ ਕਰਨ ਲਈ ਝੂਠ ਬੋਲਿਆ। ਤੂੰ ਚੰਗੀ ਮੈਨੂੰ ਛੱਤ ਝੁਲਾਉਣ ਦੀ ਵਡਿਆਈ ਦਿੱਤੀ ਹੈ, ਸਾਡੀ ਤਾਂ ਜਿਹੜੀ ਪਹਿਲੀ ਜਸ ਵਡਿਆਈ ਵੀ ਉਹ ਵੀ ਇਹਨੇ ਘਟਾ ਦਿੱਤੀ। ਜਿਹੜਾ ਪਹਿਲਾ ਇੱਜ਼ਤਮਾਨ ਬਣਿਆ ਸੀ ਉਹ ਵੀ ਘਟਾ ਦਿੱਤਾ ਇਹਨੇ ਤਾਂ। ਹੁਣ ਇਹਨੇ ਬੀਜ ਬੀਜੇ ਹੋਏ ਸਾਰੇ ਜਿਹੜਾ ਖੇਤ ਸੀ ਉਹਦਾ ਨਾਸ ਕਰ ਦਿੱਤਾ, ਸਾਰੀ ਫਸਲ ਪਸ਼ੂਆਂ ਨੂੰ ਚਾਰ ਦਿੱਤੀ, ਇਹਨੇ ਰਾਖੀ ਨਹੀਂ ਕੀਤੀ, ਜਾ ਕੇ ਖੇਤ ਬੈਠ ਗਿਆ। ਪਰ ਕਹਿੰਦੇ ਸਾਰੇ ਜਿਹੜੇ ਆਵਾਰਾ ਪਸ਼ੂ ਸਨ, ਜੰਗਲੀ ਪਸ਼ੂ ਸਨ, ਉਹਨਾਂ ਨੇ ਆ ਕੇ ਸਾਰੀ ਜਿਹੜੀ ਖੇਤੀ ਸੀ ਉਹ ਚਾਰ ਦਿੱਤੀ, ਖਾ ਲਈ, ਰਾਖੀ ਨਹੀਂ ਕੀਤੀ। ਜਨਮ ਲੈ ਕੇ ਇਸ ਨਾਨਕ ਜਦੋਂ ਤੋਂ ਹੋਸ਼ ਸੰਭਾਲੀ ਹੈ, ਧਨ ਕਮਾਉਣ ਵਾਲੀ ਕੋਈ ਕਿਰਤ ਇਹਨੇ ਕੀਤੀ ਨਹੀਂ, ਸਗੋਂ ਮੇਰਾ ਪਹਿਲਾਂ ਦਾ ਜੋੜਿਆ ਹੋਇਆ ਧਨ ਉਹ ਵੀ ਇਹਨੇ ਗਵਾ ਦਿੱਤਾ। ਇਸ ਲਈ ਭਾਈ ਤੇਰੀ ਕੀਤੀ ਭਵਿੱਖਬਾਣੀ ਸਾਰੀ ਦੀ ਸਾਰੀ ਪੰਡਤ ਜੀ ਉਹ ਵਿਰਥੀ ਚਲੀ ਗਈ ਆ। ਜਿਹੜੀ ਭਵਿੱਖਬਾਣੀ ਤੁਸੀਂ ਕੀਤੀ ਸੀ ਝੂਠੀ ਹੋ ਗਈ ਆ ਉਹ ਸਾਰੀ। ਅਤੇ ਮੈਂ ਤੈਨੂੰ ਮੁੜ ਮੁੜ ਕੇ ਸਮਝਾ ਚੁੱਕਾ ਹਾਂ ਕਿ ਇਹ ਤਾਂ ਜਗਤ ਦਾ ਉਧਾਰ ਕਰਨ ਲਈ ਆਇਆ। ਹੁਣ ਅੱਗੋਂ ਪੰਡਤ ਕਹਿਣ ਲੱਗੇ, ਪੜ੍ਹੇ ਬਿਨਾਂ ਹੀ ਤਾਂ ਇਹ ਸਾਰੇ ਸ਼ਬਦ ਉਚਰਦਾ, ਅਤੇ ਇਹਨੇ ਭਗਵਤ ਗੀਤਾ ਦੇ ਸਾਰੇ ਉੱਤਰ ਵਿਚਾਰ ਕਰਕੇ ਤੈਨੂੰ ਵਿਖਾਈ। ਬ੍ਰਾਹਮਣ ਬ੍ਰਾਹਮਣ ਬੋਲਿਆ। ਫਿਰ ਬ੍ਰਾਹਮਣ ਕਹਿਣ ਲੱਗਿਆ, ਬੋਲਿਓ ਬਚਨ ਵਿਪਰ ਪਰਬੀਨਾ, ਜੇ ਮਨ ਸ੍ਰੀ ਨਾਨਕ ਜਸ ਲੀਨਾ, ਸੁਣ ਕਾਲੂ ਤੂੰ ਮੂਲਹੁ ਭੂਲਾ, ਤੈਨੂੰ ਕੋਈ ਯਾਦ ਨਹੀਂ, ਤੂੰ ਭੁੱਲ ਗਿਆ ਮੁੱਢ ਤੋਂ। ਸੁਤ ਸੁਸੀਲ ਤੇ ਨਿਤ ਪ੍ਰਤ ਕੂਲਾ। ਕਹਿੰਦੇ ਅੱਗੋਂ ਬ੍ਰਾਹਮਣ ਨੇ ਪਤਾ ਕੀ ਕਿਹਾ? ਕਹਿੰਦੇ ਬ੍ਰਾਹਮਣ ਕਹਿਣ ਲੱਗਿਆ, ਬੜਾ ਸਿਆਣਪ ਦੇ ਨਾਲ ਸ਼ਬਦ ਆਖੇ, ਬੜੇ ਧੀਰਜ ਨਾਲ ਬੋਲਿਆ, ਬੜੇ ਪਿਆਰ ਨਾਲ ਸਮਝਾਉਣ ਲੱਗਿਆ। ਕਹਿੰਦੇ ਕਿਉਂਕਿ ਬ੍ਰਾਹਮਣ ਨੂੰ ਪਤਾ ਸੀ ਇਹਦੇ ਬਾਰੇ, ਉਹਦਾ ਹਿਰਦਾ ਗੁਰੂ ਜੀ ਦੀ ਵਡਿਆਈ ਲਈ ਲੀਨ ਸੀ। ਹੁਣ ਬ੍ਰਾਹਮਣ ਕਹਿੰਦਾ ਵੀ ਕਾਲੂ ਜੀ ਸੁਣ, ਤੂੰ ਤਾਂ ਮੁੱਢ ਤੋਂ ਉੱਕਾ ਭੁੱਲ ਰਿਹਾ ਅਤੇ ਤੂੰ ਐ ਮਾਇਆ ਵਿੱਚ ਖਚਤ ਹੋਇਆ, ਦੁਨਿਆਵੀ ਧਨ ਵਿੱਚ। ਇਸ ਸੁਸ਼ੀਲ ਪੁੱਤਰ ਦੇ ਤੂੰ ਸਦਾ ਉਲਟ ਰਿਹਾ, ਤੂੰ ਸਦਾ ਇਹਦੇ ਉਲਟ ਬੋਲਦਾ ਰਿਹਾ, ਅਤੇ ਮੈਂ ਤੈਨੂੰ ਮੁੜ ਮੁੜ ਕੇ ਸਮਝਾ ਚੁੱਕਿਆ ਕਿ ਇਹ ਤਾਂ ਜਗਤ ਦਾ ਉਧਾਰ ਕਰਨ ਲਈ ਆਇਆ, ਅਤੇ ਜੋ ਮੈਂ ਤੈਨੂੰ ਕਿਹਾ ਇਹ ਸੱਚ ਹੋਣਾ। ਜਿਹੜੀ ਗੱਲ ਮੈਂ ਤੈਨੂੰ ਕਹੀ ਆ ਨਾ, ਇਹ ਰਤਾ ਭਰ ਵੀ ਝੂਠ ਨਹੀਂ। ਉਸ ਦੇ ਜਿੰਨਾ ਸ਼ਬਦਾਂ ਅਥਵਾ ਵਿਚਾਰ ਚਰਚਾ ਨੇ ਮੈਨੂੰ ਸ੍ਰੇਸ਼ਟ ਗਿਆਨ ਪ੍ਰਦਾਨ ਕੀਤਾ ਅਤੇ ਜਿਨ੍ਹਾਂ ਸ਼ਬਦਾਂ ਨੂੰ ਸੁਣ ਕੇ ਮੇਰਾ ਮਨ ਅਡੋਲ ਸਥਿਤੀ ਵਿੱਚ ਹੋਇਆ, ਇਹ ਤਾਂ ਅਨੇਕਾਂ ਲੋਕਾਂ ਦਾ ਉਧਾਰ ਕਰਨਗੇ ਕਾਲੂ ਜੀ, ਇਹਨਾਂ ਨੂੰ ਤੁਸੀਂ ਐਵੇਂ ਨਾ ਸਮਝਣਾ ਕਰੋ।
ਇਹ ਨਾਨਕ ਜਿਹੜਾ ਨਾ ਤੇਰਾ ਪੁੱਤਰ, ਇਹ ਕੋਈ ਐਵੇਂ ਨਾ ਇਹਨੂੰ ਸਮਝ, ਇਹਨੂੰ ਦੁਨਿਆਵੀ ਨਾ ਸਮਝਿਆ ਕਰ। ਇਹ ਤਾਂ ਸਾਰੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਉਹਦਾ ਦੁਆਰੇ ਉਬਰੇ ਤਿੱਤੇ ਲਿਹੋ ਅਵਾਰ। ਇਹ ਤਾਂ ਸਾਰੇ ਜਗਤ ਜਲੰਦੇ ਨੂੰ, ਸੜਦੇ ਹੋਏ ਜਗਤ ਜਲੰਦੇ ਨੂੰ ਠਾਰਨ ਲਈ ਆਏ ਨੇ, ਸਾਰੇ ਜਗਤ ਦਾ ਆਧਾਰ ਕਰਨ ਲਈ ਆਏ ਨੇ। ਇਸ ਮੇਰੀ ਗੱਲ ਨੂੰ ਸਮਝਣਾ ਕਰ। ਤੇ ਮੈਂ ਤਾਂ ਤੈਨੂੰ ਇਹ ਗੱਲ ਵਾਰ-ਵਾਰ ਸਮਝਾਉਣਾ ਕਿ ਜਿਹੜਾ ਨਾਨਕ ਹੈ, ਮੁਝ ਕੋ ਦੀਸਤ ਵਿਸ਼ਨ ਸਮਾਨਾ। ਵੇਖੋ ਇੱਥੇ ਸਤਿਗੁਰੂ ਨੂੰ ਵਿਸ਼ਨੂੰ ਦਾ ਸਮਾਨ ਕਹਿੰਦਾ ਕਵੀ, ਪਰ ਉਹਦੀ ਮਤਲਬ ਕੀ ਹੈ? ਸਿਰਫ ਵਡਿਆਈ ਕਰ ਰਿਹਾ। ਕਹਿੰਦੇ ਵੀ ਮੈਨੂੰ ਤਾਂ ਨਾਨਕ ਵਿਸ਼ਨੂੰ ਸਮਾਨ ਸ਼ਕਤੀਵਾਨ ਤੇ ਸ਼ੁਭ ਗੁਣਾਂ ਦੀ ਖਾਨ ਲੱਗਦਾ। ਉਸ ਵੇਲੇ ਕਾਲੂ ਜੀ ਬ੍ਰਾਹਮਣ ਦੀ ਗੱਲ ਸੁਣ ਕੇ ਫਿਰ ਬੜੇ ਗੁੱਸੇ ਵਿੱਚ ਹੋ ਗਏ ਕਿ ਬ੍ਰਾਹਮਣ ਅਜੇ ਵੀ ਝੂਠ ਮਾਰੀ ਜਾਂਦਾ, ਅਗਲੀਆਂ ਕੀਤੀਆਂ ਗੱਲਾਂ ਸਾਰੀਆਂ ਇਹਦੀਆਂ ਝੂਠੀਆਂ ਨਿਕਲੀਆਂ, ਅੱਜ ਮੈਂ ਜੇ ਗੱਲ ਕਹਿਣਾ ਤੇ ਫਿਰ ਇਹਦਾ ਵੀ ਝੂਠ ਤੇ ਝੂਠ ਬੋਲੀ ਜਾਂਦਾ। ਫਿਰ ਗੁੱਸੇ ਵਿੱਚ ਗੱਲਾਂ ਕਰਦਾ ਬੁੜਬੁੜਾਉਂਦਾ ਹੋਇਆ ਫਿਰ ਘਰ ਨੂੰ ਵਾਪਸ ਆ ਗਿਆ। ਤਦ ਉਪਰੰਤ ਜਗਤ ਦੇ ਈਸ਼ਵਰ ਧੰਨ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਬੜੀ ਉਦਾਸੀਨ ਹੋ ਕੇ ਆਪਣੇ ਆਪ ਨੂੰ ਛਿਪਾਈ ਰੱਖਦੇ, ਕਿਸੇ ਨਾਲ ਗੱਲ ਨਹੀਂ ਕਰਦੇ, ਕਿਸੇ ਨਾਲ ਬੋਲਦੇ ਨਹੀਂ। ਕੋਈ ਕੋਈ ਮਨੁੱਖ ਜੋ ਸਤਸੰਗੀ ਸਨ, ਜਿਹੜੇ ਬਹੁਤ ਹੀ ਜ਼ਿਆਦਾ ਨੇੜੇ ਸਤ ਸੰਗਤ ਕਰਨ ਵਾਲੇ ਸਨ, ਉਹ ਆਪ ਨੂੰ ਕਲਾਵਾਨ ਸ਼ਕਤੀਆਂ ਦਾ ਮਾਲਕ ਸਮਝਦੇ ਸਨ, ਸ਼ਕਤੀਆਂ ਦਾ ਮਾਲਕ ਕਰਕੇ ਜਾਣਦੇ ਸਨ ਤੇ ਸੁੱਖਾਂ ਦੇ ਮੂਲ ਸਤਿਗੁਰੂ ਜੀ ਨੂੰ ਮੰਦ ਬੁੱਧੀ ਮਨੁੱਖ ਜਾਣ ਨਾ ਸਕੇ। ਜਿਹੜੇ ਸਤ ਸੰਗਤ ਕਰਨ ਵਾਲੇ ਉਹ ਜਾਣਦੇ ਸਤਿਗੁਰੂ ਦੀ ਅਜ਼ਮਤ ਨੂੰ, ਸਤਿਗੁਰੂ ਦੀ ਸ਼ਕਤੀ ਨੂੰ। ਉਹ ਸਮਝਦੇ ਸਨ ਕਿ ਭਾਈ ਇਹ ਤਾਂ ਕੋਈ ਕਲਾਵਾਨ ਪੁਰਸ਼ ਹੈ, ਇਹ ਕੋਈ ਸ਼ਕਤੀਆਂ ਦਾ ਮਾਲਕ ਪੁਰਸ਼ ਆਇਆ ਹੈ। ਪਰ ਜਿਹੜੇ ਭਾਈ ਮੇਰੇ ਵਰਗੇ ਮੰਦਬੁੱਧੀ, ਜਿਹਨਾਂ ਨੂੰ ਪਤਾ, ਜਿਹੜੇ ਧਨ ਵਿੱਚ ਖੱਚਤ ਹੋਏ, ਕੇਵਲ ਧਨ ਨਜ਼ਰ ਆਉਂਦਾ ਸੀ, ਦੁਨਿਆਵੀ ਪੈਸਾ ਨਜ਼ਰ ਆਉਂਦਾ ਸੀ, ਤੇ ਉਹ ਕਹਿੰਦੇ ਵੀ ਸੁੱਖਾਂ ਦੇ ਮੂਲ ਸੁੱਖਾਂ ਦੇ ਘਰ ਸਤਿਗੁਰੂ ਦੀ ਅਜ਼ਮਤ ਨੂੰ ਸਮਝ ਨਾ ਸਕੇ। ਉਹ ਇਹ ਵੀ ਨਹੀਂ ਸਨ ਜਾਣਦੇ ਕਿ ਇਹ ਤਾਂ ਮੁਕਤੀ ਦੇ ਦਾਤੇ ਦਾ ਰੂਪ ਨੇ, ਮੁਕਤੀ ਦੇ ਦਾਤੇ ਨੇ। ਨਗਰ ਦੇ ਬਾਹਰ ਦੂਰ ਜਿਹੇ ਇੱਕ ਬਿਰਖ ਸੀ ਤੇ ਜਗਤ ਦੇ ਮੂਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਿਨ ਭਰ ਜਾ ਕੇ ਉੱਥੇ ਬੈਠੇ ਰਹਿੰਦੇ ਸਨ ਜੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।